ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ ਦਾ 57 ਅਧਿਆਇ, ਪਰਮੇਸ਼ਰ ਦੇ ਖੰਭਾਂ ਹੇਠ ਸ਼ਰਨ। ਉਹਦੀ ਪਹਿਲੀ ਆਇਤ। ਮੇਰੇ ਉੱਤੇ ਦਇਆ ਕਰ, ਹੇ ਪਰਮੇਸ਼ਰ, ਮੇਰੇ ਉੱਤੇ ਦਇਆ ਕਰ, ਕਿਉਂ ਜੋ ਮੇਰੀ ਜਾਨ ਨੇ ਤੇਰੀ ਸ਼ਰਨ ਲਈ ਹੋਈ ਹੈ, ਅਤੇ ਮੈਂ ਤੇਰੇ ਖੰਭਾਂ ਦੀ ਛਾਇਆ ਹੇਠ ਸ਼ਰਨ ਲਵਾਂਗਾ, ਜਿੰਨਾ ਚਿਰ ਇਹ ਆਫਤਾਂ ਨਾ ਲੰਘ ਜਾਣ। ਦੂਸਰੀ ਆਇਤ। ਮੈਂ ਅਤਿ ਮਹਾਨ ਪਰਮੇਸ਼ਰ ਨੂੰ ਪੁਕਾਰਾਂਗਾ, ਉਸ ਪਰਮੇਸ਼ਰ ਨੂੰ ਜਿਹੜਾ ਮੇਰੇ ਲਈ ਸਭ ਕੁਝ ਪੂਰਾ ਕਰਦਾ ਹੈ। ਤੀਸਰੀ ਆਇਤ। ਉਹ ਸਵਰਗੋਂ ਘੱਲ ਕੇ ਮੈਨੂੰ ਬਚਾਵੇਗਾ, ਜਦ ਮੇਰੇ ਮਿੱਧਣ ਵਾਲਾ ਮੈਨੂੰ ਦੋਸ਼ ਦਿੰਦਾ ਹੈ। ਸਲਹ। ਪਰਮੇਸ਼ਰ ਆਪਣੀ ਦਇਆ ਅਤੇ ਆਪਣੀ ਸੱਚਾਈ ਘੱਲੇਗਾ। ਚੌਥੀ ਆਇਤ। ਮੇਰੀ ਜਾਨ ਬੱਬਰ ਸ਼ੇਰਾਂ ਵਿੱਚ ਹੈ, ਮੈਂ ਭਾਂਬੜਾਂ ਵਿੱਚ ਅਰਥਾਤ ਆਦਮਵੰਸ਼ੀਆਂ ਵਿੱਚ ਲੇਟਾਂਗਾ, ਜਿਨ੍ਹਾਂ ਦੇ ਦੰਦ ਬਰਛੀਆਂ ਦੇ ਤੀਰ ਹਨ ਅਤੇ ਉਹਨਾਂ ਦੀ ਰਸਨਾ ਤਿੱਖੀ ਤਲਵਾਰ ਹੈ। ਪੰਜਵੀਂ ਆਇਤ। ਹੇ ਪਰਮੇਸ਼ਰ, ਆਕਾਸ਼ਾਂ ਦੇ ਉਤਾਂਹ ਤੂੰ ਮਹਾਨ ਹੋ, ਸਾਰੀ ਧਰਤੀ ਦੇ ਉਤਾਂਹ ਤੇਰੀ ਮਹਿਮਾ ਹੋਵੇ। ਛੇਵੀਂ ਆਇਤ। ਉਹਨਾਂ ਨੇ ਮੇਰੇ ਕਦਮਾਂ ਦੇ ਲਈ ਜਾਲ ਤਿਆਰ ਕੀਤਾ, ਮੇਰੀ ਜਾਨ ਚੁੱਕ ਗਈ। ਉਹਨਾਂ ਨੇ ਮੇਰੇ ਅੱਗੇ ਟੋਆ ਪੁੱਟਿਆ ਹੈ, ਉਹ ਆਪ ਉਸ ਵਿੱਚ ਡਿੱਗ ਪਏ ਹਨ। ਸਲਹ। ਸੱਤਵੀਂ ਆਇਤ। ਮੇਰਾ ਮਨ ਕਾਇਮ ਹੈ, ਹੇ ਪਰਮੇਸ਼ਰ, ਮੇਰਾ ਮਨ ਕਾਇਮ ਹੈ, ਮੈਂ ਗਾਵਾਂਗਾ, ਮੈਂ ਭਜਨ ਕੀਰਤਨ ਕਰਾਂਗਾ। ਅੱਠਵੀਂ ਆਇਤ। ਹੇ ਮੇਰੀ ਮਹਿਮਾ ਜਾਗ, ਹੇ ਸਿਤਾਰ ਤੇ ਬਰਬਤ ਜਾਗੋ, ਮੈਂ ਫਜਰ ਨੂੰ ਵੀ ਜਗਾ ਦਿਆਂਗਾ। ਨੌਵੀਂ ਆਇਤ। ਹੇ ਪ੍ਰਭੂ, ਮੈਂ ਲੋਕਾਂ ਵਿੱਚ ਤੇਰਾ ਧੰਨਵਾਦ ਕਰਾਂਗਾ, ਮੈਂ ਉੱਮਤਾਂ ਵਿੱਚ ਤੇਰਾ ਭਜਨ ਕੀਰਤਨ ਕਰਾਂਗਾ। 10ਵੀਂ ਆਇਤ। ਤੇਰੀ ਦਇਆ ਤਾਂ ਆਕਾਸ਼ਾਂ ਤੀਕ ਅਤੇ ਤੇਰੀ ਵਫ਼ਾਦਾਰੀ ਬੱਦਲਾਂ ਤੀਕ ਵੱਡੀ ਹੈ। 11ਵੀਂ ਆਇਤ। ਹੇ ਪਰਮੇਸ਼ਰ, ਆਕਾਸ਼ਾਂ ਦੇ ਉਤਾਂਹ ਤੂੰ ਮਹਾਨ ਹੋ, ਸਾਰੀ ਧਰਤੀ ਦੇ ਉਤਾਂਹ ਤੇਰੀ ਮਹਿਮਾ ਹੋਵੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।